युद्ध नशियां के विरुद्ध मुहिम के तहत आज गांव संगा राजराना लोहारखेड़ा में आम पंजाब सरकार की तरफ से रैली निकाली गई। नशे के विरुद्ध में लोगों को जागरूक किया गया, जिसमें सरपंच, पंच और ग्रामवासियों ने प्रशासन को पूरा सहयोग दिया और प्रशासन को यह आश्वासन दिया कि ग्राम पंचायत की तरफ से प्रशासन को वो पूरा सहयोग करेंगे। आम आदमी पार्टी के ब्लॉक प्रधान कलवंत सिंह संगा, दफ्तर इंचार्ज विरसा सिंह पिंडर, प्रेम गर्ग, शहरी प्रधान सुखविंदर गग्गी सरदुले वाले, सुखजीत सिंह बब्बर, सतनाम सिंह खैरा कला, सरपंच हरपाल सिंह राजराणा, सरपंच प्रतिनिधि गुरजीत सिंह भुल्लर लोहारखेड़ा, सरपंच अवतार सिंह सोढी संगा, इन गांव के ग्राम पंचायत मेंबर और ग्रामवासी मौजूद थे।
ਹਾਂਜੀ, ਜੋ ਸਰਕਾਰ ਦਾ ਮੁਹਿੰਮ ਹੈ ਵਧੀਆ, ਪੰਜਾਬ ਸਰਕਾਰ ਦੀ ਮੁਹਿੰਮ ਹੈ, ਸੀਐਮ ਭਗਵੰਤ ਸਿੰਘ ਮਾਨ ਜੀ ਦਾ ਯੁੱਧ ਨਸ਼ਿਆਂ ਵਿਰੁੱਧ, ਇਹ ਬਹੁਤ ਵਧੀਆ ਉਪਰਾਲਾ ਚੱਲ ਰਿਹਾ, ਕਿਉਂਕਿ ਪੰਜਾਬ ਦੇ ਅੰਦਰ ਜੋ ਜਵਾਨ ਬੱਚੇ ਹੈ, ਬੱਚੀਆਂ ਹੈ, ਉਹ ਇੱਕ ਨਸ਼ੇ ਵੱਲ ਲਹਿਰ ਬਣ ਗਈ ਸੀ। ਇਸ ਨਾਲ ਜੋ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਕੀਤਾ ਹੈ, ਅੱਜ ਸਾਡੇ ਪਿੰਡ ਵੀ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਹੋਇਆ ਸੀ। ਇਹ ਇੱਕ ਬਹੁਤ ਵਧੀਆ ਸਰਕਾਰ ਦੀ ਪਾਲਿਸੀ ਹੈ, ਘਰ ਘਰ ਜਾ ਕੇ ਸਮਝਾਉਣਾ, ਬੱਚਿਆਂ ਨੂੰ ਸਮਝਾਉਣਾ। ਹੁਣ ਮਾਂ ਪਿਓ ਦੇ ਵੀ ਧਿਆਨ ਚ ਆਉਣ ਲੱਗ ਗਏ ਕਿ ਸਰਕਾਰ ਸਾਡਾ ਸਾਥ ਦਿੰਦੀ ਹੈ। ਜਿਸ ਤਰ੍ਹਾਂ ਕਿ ਹੁਣ ਮਾਨਸਾ ਦੇ ਵਿੱਚ 100 ਬੈੱਡ ਦਾ ਇੱਕ ਬਣਾਇਆ ਗਿਆ ਹੈ ਵੀ ਜੋ ਬੱਚੇ ਨਸ਼ਾ ਛੱਡਣਾ ਚਾਹੁੰਦੇ ਆ, ਸਰਕਾਰ ਵੱਲੋਂ ਫ੍ਰੀ ਇਲਾਜ ਹੈ ਉਹਨਾਂ ਦਾ, ਬਿਲਕੁਲ ਟ੍ਰੀਟਮੈਂਟ ਵਧੀਆ ਹੈ। ਉੱਥੋਂ ਬੱਚੇ ਛੱਡ ਛੱਡ ਕੇ ਆ ਵੀ ਰਹੇ ਆ, ਨਸ਼ਾ ਛੱਡ ਕੇ ਵੀ ਆ ਰਹੇ ਆ। ਵਧੀਆ ਪਾਲਿਸੀ ਹੈ। ਹਾਂਜੀ, ਸਾਡੇ ਪਿੰਡੋਂ ਹੁਣ ਦੋ ਬੱਚੇ ਜਿਵੇਂ ਕਹਿੰਦੇ ਸੀ ਕਿ ਅਸੀਂ ਨਸ਼ਾ ਛੱਡਣਾ ਚਾਹੁੰਦੇ ਹਾਂ, ਉਹਨਾਂ ਦੇ ਪੇਰੈਂਟਸ ਵੀ ਆਏ ਵੀ ਅਸੀਂ ਨਸ਼ਾ ਛੱਡਣਾ ਚਾਹੁੰਦੇ ਹਾਂ। ਉਹ ਸਾਡੇ ਨਾਲ ਦੋ ਤਿੰਨ ਵਾਰ, ਅਸੀਂ ਇੱਕ ਪਰਸੋਂ ਵੀ ਗਏ ਸੀ, 2 ਦਿਨ ਪਹਿਲਾਂ ਵੀ ਮਾਨਸਾ ਗਏ, ਉਸ ਟਾਈਮ ਬੈੱਡ ਖਾਲੀ ਨਹੀਂ ਸੀ, ਉਹ ਬੱਚੇ ਨਸ਼ਾ ਛੱਡਣਾ ਪਹੁੰਚੇ। ਸਾਡੇ ਪਿੰਡ ਦੇ ਵਿੱਚ ਬਸ ਇੱਕ ਦੋ ਜਾਂ ਤਿੰਨ ਹੀ ਬੱਚੇ ਹੈ ਜੋ ਨਸ਼ਾ ਕਰਦੇ ਹੈ, ਇਸ ਤੋਂ ਜ਼ਿਆਦਾ ਕੋਈ ਲੰਮਾ ਚੌੜਾ ਨਸ਼ੇ ਵਾਲਾ ਹੈ ਹੀ ਨਹੀਂ। ਨਹੀਂ ਨਹੀਂ, ਜੋ ਨਸ਼ਾ ਛੱਡਣਾ ਚਾਹੁੰਦੇ ਕਿ ਉਹ ਨਾਮ ਤਾਂ ਅਸੀਂ ਗੁਪਤ ਰੱਖਾਂਗੇ, ਕਿਉਂਕਿ ਜਦੋਂ ਉੱਪਰ ਨਾਮ ਚਲਿਆ ਜਾਂਦਾ ਸੋਸ਼ਲ ਵਰਕਰ ਦੇ ਜਾਂ ਮੀਡੀਆ ਦੇ ਅੰਦਰ ਚਲਾ ਜਾਂਦਾ ਹੈ, ਪੇਰੈਂਟਸ ਨੂੰ ਜਾਂ ਉਹਨਾਂ ਦੇ ਮਤਲਬ ਵੀ ਬੱਚੇ ਉਹਨਾਂ ਨੂੰ ਪਰੇਸ਼ਾਨ ਦਿੱਕਤ ਆਉਂਦੀ ਹੈ। ਜੋ ਛੱਡਣਾ ਚਾਹੁੰਦੇ, ਜਿਹਨੇ ਕਹਿਤਾ ਵੀ ਘਰੇ ਆ ਕੇ ਵੀ ਸਰਪੰਚ ਸਾਹਿਬ, ਮੈਂ ਨਸ਼ਾ ਛੱਡਣਾ ਚਾਹੁੰਦਾ, ਉਹ ਸਮਝ ਲਓ ਕਿ ਨਸ਼ਾ ਛੱਡ ਗਿਆ। ਉਹ ਮਨ ਤੋਂ ਕਹਿ ਰਿਹਾ ਹੈ ਕਿ ਉਹ ਦੁਖੀ ਹੈ ਵੀ ਜੋ ਦਲਦਲ ਦੇ ਵਿੱਚ ਮੈਂ ਧੱਸ ਗਿਆ ਜਵਾਨੀ ਟਾਈਮ 'ਚ, ਉਸ ਟਾਈਮ ਤਾਂ ਪਤਾ ਨਹੀਂ ਲੱਗਿਆ। ਅੱਜ ਉਹ ਮਜਬੂਰੀ ਦੇ ਵਿੱਚ ਕਹਿ ਰਿਹਾ ਕਿ ਮੇਰਾ ਜ਼ਰੂਰ ਤੁਸੀਂ ਨਸ਼ਾ ਛਡਵਾਓ, ਅਸੀਂ ਉਹਨਾਂ ਦਾ ਸਾਥ ਦੇ ਰਹੇ ਹਾਂ। ਸਾਡੇ ਜਿਵੇਂ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਸੀਗਾ, ਉਸ ਦੇ ਵਿੱਚ ਸਰਦੂਲਗੜ੍ਹ ਤੋਂ ਪ੍ਰੇਮ ਗਰਗ ਜੀ ਸ਼ਹਿਰੀ ਪ੍ਰਧਾਨ, ਵਿਰਸਾ ਸਿੰਘ ਜੀ ਆਏ ਸੀ, ਉਹਨਾਂ ਨਾਲ ਬਾਈ ਬੱਬਲ ਜੀ ਆਏ ਸੀ। ਇਸ ਕਰਕੇ ਉਹਨਾਂ ਦਾ ਅਸੀਂ ਪਿੰਡ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਪਿੰਡ ਦੀ ਪੂਰੀ ਪੰਚਾਇਤ ਦਾ, ਟੀਮ ਦਾ, ਸਾਰੇ ਜਿੰਨੇ ਵੀ ਗ੍ਰਾਮ ਪੰਚਾਇਤ ਦੇ ਸੀਗੇ ਜਾਂ ਪਿੰਡ ਵਾਸੀ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਇੱਥੇ ਪਹੁੰਚਣ ਦਾ। ਬਹੁਤ ਵਧੀਆ ਪਹੁੰਚਿਆ, ਬਹੁਤ ਵਧੀਆ ਉਹਨਾਂ ਨੇ ਧਿਆਨ ਨਾਲ ਗੱਲਾਂ ਸੁਣੀਆਂ ਤੇ ਗੱਲਾਂ ਦੇ ਉੱਤੇ ਅਮਲ ਵੀ ਕੀਤਾ। ਸਪੀਚ ਦੇ ਵਿੱਚ ਵੀ ਜਿਵੇਂ ਵਿਰਸਾ ਸਿੰਘ ਜੀ ਨੇ ਕਿਹਾ ਜਾਂ ਦੂਜਿਆਂ ਨੇ ਕਿਹਾ, ਦੱਸਿਆ ਵੀ ਇਹ ਯੁੱਧ ਨਸ਼ਿਆਂ ਵਿਰੁੱਧ ਹੈ। ਇੱਕ ਨਸ਼ਾ ਐਸੀ ਚੀਜ਼ ਹੈ, ਘੁਣ ਵਰਗਾ ਹੈ, ਜਿਸ ਘਰ ਵਿੱਚ ਵੜ ਜਾਂਦਾ ਉਸ ਨੂੰ ਖਤਮ ਕਰ ਦਿੰਦਾ ਹੈ। ਕਿ ਹੁਣ ਇੱਕ ਲਹਿਰ ਬਣ ਚੁੱਕੀ ਹੈ ਪਿੰਡ ਪਿੰਡ ਯੁੱਧ ਨਸ਼ਿਆਂ ਵਿਰੁੱਧ ਦੇ ਦੇਖਣ ਕਾਰਨ ਵੀ ਸਰਕਾਰ ਜਦੋਂ ਸਾਥ ਦਿੰਦੀ ਹੈ, ਹੁਣ ਪਿੰਡ ਵਾਸੀ ਵੀ ਸਾਰੇ ਵਧੀਆ ਸਾਥ ਦਿੰਦੇ ਆ ਤੇ ਸਤਿਕਾਰ ਕਰਦੇ ਆ ਇਸ ਚੀਜ਼ ਨੂੰ ਵੀ ਅਸੀਂ ਜੋ ਸਾਡੇ ਬੱਚੇ ਅਸੀਂ ਸਹੀ ਲਾਈਨ ਤੇ ਲਿਆਵਾਂਗੇ ਤੇ ਬੱਚੇ ਵੀ ਤਿਆਰ ਹੋ ਗਏ।
ਅਸੀਂ ਜੀ ਤਹਿ ਦਿਲੋਂ ਰਿਣੀ ਹਾਂ ਸਰਦਾਰ ਭਗਵੰਤ ਮਾਨ ਜੀ ਦੇ, ਗੁਰਪ੍ਰੀਤ ਸਿੰਘ ਜੀ ਬਣਾਵਾਲੀ ਦੇ, ਜਿਨ੍ਹਾਂ ਨੇ ਇਹ ਮੁਹਿੰਮ ਵਿੱਢੀ ਆ। ਅਸੀਂ ਪੂਰੀ ਗ੍ਰਾਮ ਪੰਚਾਇਤ ਲੁਹਾਰਖੇੜਾ, ਸਰਪੰਚ ਬੀਬੀ ਰਾਜਦੀਪ ਕੌਰ ਭੁੱਲਰ, ਗੁਰਜੀਤ ਸਿੰਘ ਭੁੱਲਰ, ਸਾਡੇ ਮੈਂਬਰ ਸਾਹਿਬਾਨ ਰਣਜੀਤ ਸਿੰਘ ਹੁਣੀ, ਹੀਰਾ ਲਾਲ ਜੀ, ਸਾਡੇ ਆਪਣਾ ਗੁਰਨਾਮ ਸਿੰਘ ਜੀ, ਬਿੰਦਰ ਸਿੰਘ ਜੀ, ਸਾਰੇ ਲੁਹਾਰਖੇੜਾ ਗ੍ਰਾਮ ਪੰਚਾਇਤ ਇੱਥੇ ਹਾਜ਼ਰ ਹੈ। ਅਸੀਂ ਤਾਂ ਜੋ ਕਿ ਤਹਿ ਦਿਲੋਂ ਪੰਜਾਬ ਸਰਕਾਰ ਦਾ ਨਸ਼ਿਆਂ ਵਿਰੁੱਧ ਸਾਥ ਦੇਣ ਲਈ ਵਚਨਬੱਧ ਹਾਂ। ਇਹ ਬਹੁਤ ਵਧੀਆ ਉਪਰਾਲਾ ਕੀਤਾ ਹਨ। ਜਿਸ ਮਾਂ ਦਾ ਪੁੱਤ, ਜਿਸ ਭੈਣ ਦਾ ਭਰਾ ਨਸ਼ਾ ਕਰਨ ਲੱਗ ਜਾਂਦਾ ਹੈ, ਉਸ ਨੂੰ ਪਤਾ ਜਾਂ ਉਸ ਦੇ ਰੱਬ ਨੂੰ ਪਤਾ ਹੈ। ਜਿਸ ਤਨ ਲਾਗੇ ਸੋਈ ਤਨ ਜਾਣੇ, ਕੌਣ ਜਾਣੇ ਪੀਰ ਪਰਾਈ। ਅਸੀਂ ਬਹੁਤ ਰਿਣੀ ਹਾਂ ਪੰਜਾਬ ਸਰਕਾਰ ਦੇ, ਜਿਨ੍ਹਾਂ ਨੇ ਇਹ ਮੁਹਿੰਮ ਵਿੱਢੀ ਹੈ। ਅਸੀਂ ਪੂਰੋ ਜ਼ੋਰ ਤਹਿ ਦਿਲੋਂ ਸਵਾਗਤ ਕਰਦੇ ਹਨ ਅਤੇ ਪੰਜਾਬ ਸਰਕਾਰ ਦਾ ਸਾਥ ਦੇਵਾਂਗੇ ਤੇ ਵਚਨਬੱਧ ਹਾਂ। ਹਾਂਜੀ, ਜਿਸ ਵੀ ਸਾਡੇ ਪਿੰਡ ਦੇ ਵਿੱਚ ਫਿਲਹਾਲ ਕੋਈ ਬੰਦਾ ਮਾੜਾ ਨਸ਼ਾ ਨਹੀਂ ਕਰਦਾ, ਕੋਈ ਵੀ ਕਿਸੇ ਕਿਸਮ ਦਾ ਨਸ਼ਾ ਨਹੀਂ ਕਰਦਾ। ਅਸੀਂ ਕੋਈ ਕਰਦਾ ਸਾਨੂੰ ਪਤਾ ਲੱਗਾ, ਅਸੀਂ ਵਚਨਬੱਧ ਹਾਂ ਕਿ ਪੂਰਾ ਜ਼ੋਰ ਉਹਨੂੰ ਉਸ ਦੀ ਜਿਹੜੀ ਅਸਲ ਜਗ੍ਹਾ ਹੈ ਉੱਥੇ ਪਹੁੰਚਾਉਣ ਵਿੱਚ ਪੰਜਾਬ ਪੁਲਿਸ, ਪੰਜਾਬ ਸਰਕਾਰ ਦਾ ਸਾਥ ਦੇਵਾਂਗੇ ਅਤੇ ਕਿਸੇ ਦੀ ਵੀ ਉਹ ਨਸ਼ਾ ਵੇਚਣ ਵਾਲੇ ਦੀ, ਨਸ਼ਾ ਕਰਨ ਵਾਲੇ ਦੀ ਕੋਈ ਜ਼ਮਾਨਤ ਨਹੀਂ ਹੋਣ ਦਿਆਂਗੇ ਤੇ ਨਾ ਹੀ ਕਰਾਵਾਂਗੇ। ਸਾਡੇ ਐਮਐਲਏ ਸਾਹਿਬ ਕਹਿੰਦੇ ਹਨ, ਕੁਝ ਗਿਣਾ ਰਹੇ ਸੀ, ਕੁਝ ਬੈੱਡਾਂ ਦਾ ਹਸਪੀਟਲ ਖੋਲ੍ਹਿਆ ਗਿਆ ਹੈ ਤਾਂ ਜੋ ਕਿ ਨਸ਼ਾ ਕਰਦਾ ਹੈ ਉਹ ਸਾਡੇ ਨਾਲ ਸੰਪਰਕ ਕਰੇ, ਉਹਦਾ ਫ੍ਰੀ ਇਲਾਜ ਆਫ ਕੋਸਟ ਸਾਰਾ ਪੰਜਾਬ ਸਰਕਾਰ ਕਰੇਗੀ। ਉਸ ਨੂੰ ਰੋਜ਼ਗਾਰ ਲਈ ਵੀ ਜੋ ਹੈ ਉਹਨੂੰ ਕੋਈ ਜਿਸ ਤਰ੍ਹਾਂ ਫੰਡ ਵਗੈਰਾ ਜਾਂ ਕੋਈ ਕਿਤੋਂ ਲੋਨ ਵਗੈਰਾ ਪੰਜਾਬ ਸਰਕਾਰ ਕਰਵਾ ਕੇ ਦੇਵੇਗੀ ਤਾਂ ਕਿ ਉਹ ਆਪਣੀ ਸਹੀ ਰਸਤੇ ਤੇ ਚੱਲ ਸਕੇ।
ਤੇ ਤੁਸੀਂ ਵੀ ਖੁਦ ਦੇਖ ਰਹੇ ਹੋ ਕਿੰਨੇ ਝੰਡੇ ਆ, ਕਿੰਨੇ ਸਾਡੀਆਂ ਭੈਣਾਂ, ਮਾਵਾਂ, ਸਾਡੇ ਵੀਰ ਆਏ। ਨਗਰ ਪੰਚਾਇਤ ਤਕਰੀਬਨ ਸਾਰੀ ਆਈ, ਸਾਡੇ ਐਮਸੀ ਸਾਹਿਬ ਸਰਦੂਲਗੜ੍ਹ ਤੋਂ ਆਏ, ਸਾਡੇ ਸਾਰਿਆਂ ਨੇ ਸਹਿਯੋਗ ਦਿੱਤਾ। ਇੱਥੇ ਇੱਕ ਕਲੱਬ ਵੀ ਹੈਗਾ, ਉਹਨਾਂ ਦੇ ਬੱਚੇ ਵੀ ਸਾਡੇ ਕੋਲੇ ਆਏ, ਉਹਨਾਂ ਨੇ ਵੀ ਆਪਦੀ ਕੁਛ ਜਿਹੜੀ ਲੋੜ ਸੀ ਉਹ ਵੀ ਦੱਸੀ ਤੇ ਨਸ਼ਿਆਂ ਬਾਰੇ ਵੀ ਦੱਸਿਆ ਵੀ ਨਸ਼ਿਆਂ ਨੂੰ ਵੜਨ ਹੀ ਨਹੀਂ ਦੇਵਾਂਗੇ ਅਸੀਂ, ਨਸ਼ੇ ਵਾਲੇ ਨੂੰ ਵੜਨ ਨਹੀਂ ਦੇਵਾਂਗੇ। ਸਾਨੂੰ ਬਹੁਤ ਵਧੀਆ ਪੋਜ਼ਿਟਿਵ ਉੱਤਰ ਮਿਲਿਆ ਜੀ। ਉਹ ਜੀ ਸਾਡੇ ਨਾਲ ਸੰਪਰਕ ਕਰ ਸਕਦੇ ਆ ਦਫ਼ਤਰ ਦੇ ਵਿੱਚ, ਅਸੀਂ ਉਹਨਾਂ ਨੂੰ ਪਿਆਰ ਨਾਲ, ਇਹ ਨਸ਼ਾ ਇੱਕ, ਇਹਨੂੰ ਲਾਹਨਤ ਨਾ ਗਿਣੋ, ਇਹ ਇੱਕ ਬਿਮਾਰੀ ਹੈ। ਕੋਈ ਬੰਦਾ ਅਪਸੈਟ ਹੋ ਜਾਏ, ਉਹ ਬਿਮਾਰੀ ਹੈ। ਇਹਨੂੰ ਅਸੀਂ ਕਹਿੰਦੇ ਆ ਵੀ ਸਾਡੇ ਕੋਲ ਆਓ, ਅਸੀਂ ਹਸਪਤਾਲ ਦੇ ਵਿੱਚ, ਜਿਵੇਂ ਕਿ ਮਾਨਸਾ 100 ਬੈੱਡ ਦਾ ਹਸਪਤਾਲ ਹੈ, ਅਸੀਂ ਉਹਦੇ ਵਿੱਚ ਐਡਮਿਟ ਕਰਾਵਾਂਗੇ, ਉਹਨੂੰ ਪਿਆਰ ਨਾਲ ਰੱਖਾਂਗੇ, ਨਾ ਕਿ ਉਹਤੋਂ ਘਿਰਨਾ ਕਰਾਂਗੇ। ਬਹੁਤ ਅਸਰ ਹੋ ਰਿਹਾ ਜੀ, ਬਹੁਤ ਵਧੀਆ ਜਵਾਬ ਮਿਲ ਰਿਹਾ ਜੀ। ਅਸੀਂ ਕੱਲ੍ਹ ਕੇ ਪਰਸੋਂ ਝੰਡੇ ਕਲਾਂ ਗਏ, ਉੱਥੇ ਉਹਨਾਂ ਨੇ ਆਪਦੀਆਂ ਮੁਸ਼ਕਲਾਂ ਵੀ ਦੱਸੀਆਂ। ਉਹ ਪਿੰਡ ਵਾਲਿਆਂ ਨੇ ਦੱਸਿਆ ਵੀ ਨਸ਼ੇ ਦੇ ਵਿੱਚ ਉੱਥੋਂ ਦੀ ਟੀਮ ਕਬੱਡੀ ਦੀ ਉਹ ਖਤਮ ਹੋ ਗਈ, ਬਰਬਾਦ ਹੋ ਗਈ ਨਸ਼ੇ ਦੇ ਵਿੱਚ। ਸੋ ਸਾਨੂੰ ਸਾਰੇ ਕਿਸਮ ਦਾ ਉੱਤਰ ਮਿਲ ਰਿਹਾ। ਅਸੀਂ ਇਹ ਚਾਹੁੰਦੇ ਹਾਂ ਵੀ ਜੇ ਪਿੰਡ ਪਿੰਡ ਵਿੱਚ ਜਾਵਾਂਗੇ, ਹੋ ਸਕਦਾ ਇਹ ਨਸ਼ਾ ਖਤਮ ਹੋ ਜੇ।
ਜਿਹੜਾ ਜੀ ਹੁਣ ਪਤਾ ਹੀ ਨਹੀਂ ਲੱਗਦਾ ਨਸ਼ਾ ਵਿਕ ਰਿਹਾ ਹੈ। ਕਈ ਵਾਰੀ ਲੋਕ ਉਹਨਾਂ ਤੋਂ ਡਰਦੇ ਆ। ਜਿਹੜਾ ਨਸ਼ਾ ਵੇਚਦਾ ਹੈ, ਤਸਕਰ ਹੈ, ਉਹ ਇੱਕ ਪਾਵਰਫੁੱਲ ਹੁੰਦਾ ਹੈ। ਉਸ ਤੋਂ ਹੀ ਡਰਦੇ ਆ। ਸਰਕਾਰ ਨੇ ਇੱਕ ਨੰਬਰ ਦਿੱਤਾ, ਮੋਬਾਈਲ ਨੰਬਰ। ਅਸੀਂ ਕਹਿੰਦੇ ਵੀ ਇਹ ਨੰਬਰ ਦੇ ਉੱਤੇ ਤੁਸੀਂ ਕਰੋ, ਉਹਦਾ ਨਾਂ ਗੁਪਤ ਰੱਖਿਆ ਜਾਊਗਾ। ਜਿਹੜਾ ਬੰਦਾ ਉਹ ਫੋਨ ਕਰੂਗਾ, ਉਹ ਕਿਸੇ ਨੂੰ ਨਹੀਂ ਪਤਾ, ਨਾ ਪੁਲਿਸ ਵਾਲਿਆਂ ਨੂੰ ਪਤਾ ਹੈ ਵੀ ਕਿਹਨੇ ਕੀਤਾ ਹੈ, ਨਾ ਪਿੰਡ ਵਾਲਿਆਂ ਨੂੰ ਪਤਾ ਹੈ।